ਰਾਗ ਸੂਹੀ ਛੰਤ ਮਹੱਲਾ ਪਹਿਲਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਭਰ ਜੋਬਨ ਮੈਂ ਮਤ ਪਈਅੜੈ, ਘਰ ਪਹੁਨੀ ਬਲਰਾਮ ਜੀਓ। ਮੈਲੀ ਅਵਗਣ ਚਿੱਤ ਬਿਨ, ਗੁਰ ਗੁਣ ਨਾ ਸਮਾਵਣੀ ਬਲਰਾਮ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਬਾਣੀ ਕੇ ਬੋਹਿਥ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਵਿੱਤਰ ਦਰ ਸਥਾਨ ਗੁਰਦੁਆਰਾ ਸੰਨ ਸਾਹਿਬ ਜੀ ਵਿਖੇ ਆਪ ਸਭ ਸੰਗਤ ਹਾਜ਼ਰੀਆਂ ਭਰ ਰਹੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਜੋ ਅੰਮ੍ਰਿਤ ਵੇਲੇ ਸਾਨੂੰ ਸ਼੍ਰੀ ਮੁਖ ਵਾਕ ਦੀ ਬਖਸ਼ਿਸ਼ ਸਤਿਗੁਰਾਂ ਨੇ ਕੀਤੀ ਹੈ। ਕੁਝ ਕੁ ਸਮਾਂ ਆਪਾਂ ਅੱਖਰੀ ਅਰਥੀ ਵਿਚਾਰ ਹੋਵੇਗੀ, ਕਿਉਂਕਿ Hukamnama sahib ਲੰਬੇਰਾ ਹੈ। ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ 763 ਤੇ 64 ਅੰਗ ਤੇ ਸੁਭਾਇਮਾਨ ਹੈ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਅੱਜ ਦਾ ਫਰਮਾਨ ਸਾਨੂੰ ਬਖਸ਼ਿਸ਼ ਕੀਤਾ ਹੈ। ਸਾਰੇ ਜਾਣੇ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਨ ਵਾਸਤੇ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਜੋੜੀਏ ਕਿ ਸਾਡਾ ਮਨ ਹੈ ਜਿਹੜਾ ਉਹ ਗੁਰਬਾਣੀ ਦੇ ਨਾਲ ਜੁੜ ਸਕੇ। ਸਾਰੇ ਜਾਣੇ ਰਲ ਮਿਲ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਰਾਗ ਸੂਹੀ ਛੰਤ ਮਹੱਲਾ ਪਹਿਲਾ ਘਰ ਪਹਿਲਾ। ਸੂਹੀ ਰਾਗ ਦੇ ਅੰਦਰ, ਛੰਦਾਂ ਦੇ ਅੰਦਰ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਨੂੰ ਇਹ ਫਰਮਾਨ ਬਖਸ਼ਿਸ਼ ਕਰ ਰਹੇ ਹਨ। ਘਰ ਪਹਿਲਾ, ਪਹਿਲੇ ਘਰ ਸੁਰਤਾਲ ਦੇ ਅੰਦਰ ਇਹ ਸ਼ਬਦ ਗਾਉਣ ਦੀ ਸਤਿਗੁਰਾਂ ਨੇ ਮਰਿਆਦਾ ਬਖਸ਼ਿਸ਼ ਕੀਤੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗੁਰੂ ਨਾਨਕ ਦੇਵ ਮਹਾਰਾਜ ਜੀ ਸਾਨੂੰ ਸਮਝਾ ਰਹੇ ਹਨ ਕਿ ਉਹ ਪਰਮਾਤਮਾ ਇੱਕ ਹੈ, ਉਸ ਪਰਮਾਤਮਾ ਵਰਗਾ ਹੋਰ ਦੂਜਾ ਕੋਈ ਨਹੀਂ। ਜੇ ਉਸ ਪਰਮਾਤਮਾ ਦੀ ਪ੍ਰਾਪਤੀ ਹੋਵੇਗੀ, ਗੁਰੂ ਦੀ ਕਿਰਪਾ ਦੇ ਨਾਲ, ਪ੍ਰਸਾਦ ਦੇ ਨਾਲ ਇਹ ਮਨੁੱਖ ਉਸ ਪਰਮਾਤਮਾ ਦੇ ਨਾਲ ਜੁੜ ਸਕਦਾ ਹੈ। ਅੱਗੇ ਸਤਿਗੁਰੂ ਜੀ ਫਰਮਾ ਰਹੇ ਹਨ, ਭਰ ਜੋਬਨ ਮੈਂ ਮਤ ਪਈਅੜੈ, ਘਰ ਪਹੁਨੀ ਬਲਰਾਮ ਜੀਓ।
ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਸਾਨੂੰ ਇੱਕ ਜੀਵ ਇਸਤਰੀ, ਪਰਮਾਤਮਾ ਹੀ ਇੱਕ ਪੁਰਖ ਆ, ਤੇ ਅਸੀਂ ਜਿੰਨੇ ਵੀ ਜੀਵ ਹਾਂ, ਭਾਵੇਂ ਉਹ ਔਰਤ ਮਰਦ ਹੋਵੇ, ਕੋਈ ਵੀ ਹੋਵੇ, ਇੱਕ ਕਰਤਾ ਪੁਰਖ ਪਰਮਾਤਮਾ ਹੀ ਇੱਕ ਮਰਦ ਆ ਤੇ ਪੁਰਖ ਆ। ਅਸੀਂ ਸਾਰੇ ਆਤਮਾ ਕਰਕੇ ਉਸ ਪਰਮਾਤਮਾ ਦੀਆਂ ਜੀਵ ਇਸਤਰੀਆਂ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਇਹ ਜੀਵ ਇਸਤਰੀ ਦੇ ਰੂਪ ਵਿੱਚ ਸਮਝਾਉਣਾ ਕੀਤਾ ਹੈ ਕਿ ਇੱਕ ਜਿਹੜੀ ਜੀਵ ਇਸਤਰੀ ਹੈ, ਪਰਮਾਤਮਾ ਜੀ ਮੈਂ ਤੁਹਾਡੇ ਤੋਂ ਬਲਿਹਾਰ ਜਾਂਦਾ ਹਾਂ, ਵਾਰਨੇ ਜਾਂਦਾ ਹਾਂ ਕਿ ਤੁਸੀਂ ਆਪਣੀ ਮਾਇਆ ਦੇ ਵਿੱਚ ਇਸ ਜੀਵ ਇਸਤਰੀ ਨੂੰ ਭਰਮਾਇਆ ਹੈ ਤੇ ਇਹ ਆਪਣੀ ਭਰ ਜੋਬਨ ਜਵਾਨੀ ਦੇ ਅਹੰਕਾਰ ਵਿੱਚ ਇਹਨੇ ਜਿਹੜੀ ਹੈ ਉਹ ਅਹੰਕਾਰ ਦੀ ਮਾਇਆ ਦੇ ਵਿੱਚ ਸ਼ਰਾਬ ਪੀ ਕਰਕੇ ਤੇ ਆਪਣੇ ਮਤ ਕਰਕੇ ਇਹਨੇ ਹੋਸ਼ ਗਵਾ ਲਿਆ ਹੈ। ਜਿਹੜਾ ਮਨੁੱਖ ਨਸ਼ਾ ਕਰਦਾ ਹੋਵੇ ਕਿਸੇ ਵੀ ਪ੍ਰਕਾਰ ਦਾ ਨਸ਼ਾ ਜਿਹੜਾ ਉਹ ਮੱਤ ਨੂੰ ਮਦਹੋਸ਼ ਕਰਦਾ ਏ, ਬੰਦੇ ਦਾ ਦਿਮਾਗ ਜਿਹੜਾ ਉਹ ਕੰਮ ਕਰਨੋਂ ਹਟ ਜਾਂਦਾ ਏ। ਤੇ ਸਤਿਗੁਰਾਂ ਨੇ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਇਹਨੇ ਭਰ ਜਵਾਨੀ ਦੇ ਵਿੱਚ ਇਸ ਜੀਵ ਇਸਤਰੀ ਨੇ ਵਿਕਾਰਾਂ ਦਾ ਨਸ਼ਾ ਕੀਤਾ ਹੈ ਤੇ ਇਹ ਮਸਤ ਹੈ। ਇਹ ਗੱਲ ਜੀਵ ਇਸਤਰੀ ਇਹ ਮਨੁੱਖ ਜਾਣਦਾ ਨਹੀਂ ਹੈ ਕਿ ਇਹਨੂੰ ਇਹ ਜਿਹੜਾ ਸਹੁਰਾ ਘਰ ਪੇਕਾ ਘਰ ਹੈ, ਪੇਈਅੜੈ ਘਰ ਪਹੁਣੀ ਬਲ ਰਾਮ ਜੀਓ। ਇਹ ਜਿੰਨੇ ਵੀ ਜੀਵ ਹਨ, ਮਨੁੱਖ ਹਨ, ਜੀਵ ਇਸਤਰੀਆਂ ਪਰਮਾਤਮਾ ਦੀਆਂ ਹਨ, ਇਹ ਇਸ ਜਿਹੜਾ ਸੰਸਾਰ ਆ, ਪੇਕਾ ਘਰ ਆ, ਇਹਦੇ ਵਿੱਚ ਪ੍ਰਾਹੁਣੀਆਂ ਹਨ। ਇਹਨੇ ਜਿਹੜਾ ਹੈ ਉਹ ਸ਼ਰਾਬ ਪੀ ਕੇ ਨਸ਼ਾ ਕੀਤਾ ਹੈ, ਪਰ ਜੋਬਨ ਜਵਾਨੀ ਦੇ ਅਹੰਕਾਰ ਵਿੱਚ ਵਿਕਾਰਾਂ ਦੇ ਵਿੱਚ ਮਸਤ ਹੈ ਤੇ ਇਹਨੇ ਇਸ ਗੱਲ ਨੂੰ ਭੁਲਾ ਦਿੱਤਾ ਹੈ ਕਿ ਸੰਸਾਰ ਜਿਹੜਾ ਪੇਕਾ ਘਰ ਹੈ ਉਹ ਇਹਦੇ ਵਾਸਤੇ ਪ੍ਰਾਹੁਣਾ ਹੈ, ਕੁਝ ਦਿਨ ਇਹਨੇ ਇੱਥੇ ਰਹਿਣਾ। ਮੈਲੀ ਅਵਗਣ ਚਿੱਤ ਬਿਨ ਗੁਰ ਗੁਣ ਨਾ ਸਮਾਵਣੀ ਬਲ ਰਾਮ ਜੀਓ। ਤੇ ਇਹ ਜਿਹੜੀ ਜੀਵ ਇਸਤਰੀ ਹੈ ਮਨੁੱਖ ਆ, ਇਹ ਵਿਕਾਰਾਂ ਦੀ ਮੈਲ ਕਰਕੇ ਅਵਗੁਣਾ ਕਰਕੇ ਅੰਦਰੋਂ ਇਹ ਮਨੁੱਖ ਮੈਲਾ ਹੋਇਆ ਹੈ।
ਚਿੱਤ ਕਰਕੇ ਇਹਦੇ ਮਨੁੱਖ ਦੇ ਅੰਦਰ ਵਿਕਾਰਾਂ ਦੀ ਮੈਲ ਹੈ ਤੇ ਗੁਰੂ ਦੇ ਗੁਣਾਂ ਤੋਂ ਬਿਨਾਂ, ਗੁਰੂ ਦੇ ਦਿੱਤੇ ਗੁਣਾਂ ਤੋਂ ਬਗੈਰ ਇਹ ਮਨੁੱਖ ਜਿਹੜਾ ਉਹ ਪਰਮਾਤਮਾ ਦੇ ਵਿੱਚ ਸਮਾ ਨਹੀਂ ਸਕਦਾ। ਮੈਲੀ ਅਵਗਣ ਚਿੱਤ ਬਿਨ ਗੁਰ ਗੁਣ ਨਾ ਸਮਾਵਣੀ ਬਲ ਰਾਮ ਜੀਓ। ਕਿ ਆਪਣੇ ਵਿਕਾਰਾਂ ਦੀ ਮੈਲ ਕਰਕੇ ਇਸ ਜੀਵ ਇਸਤਰੀ ਨੇ ਔਗਣ ਹੀ ਆਪਣੇ ਅੰਦਰ ਭਰੇ ਹੋਏ ਹਨ। ਇਹਨੂੰ ਪਰਮਾਤਮਾ ਚੇਤੇ ਨਹੀਂ ਆਉਂਦਾ, ਇਹਦੇ ਚਿੱਤ ਵਿੱਚ ਮੈਲ ਹੈ, ਵਿਕਾਰ ਹੈ ਤੇ ਗੁਣਾਂ ਤੋਂ ਬਗੈਰ, ਗੁਰੂ ਦੀ ਕਿਰਪਾ ਤੋਂ ਬਗੈਰ, ਗੁਰੂ ਦੇ ਦਿੱਤੇ ਹੋਏ ਗੁਣਾਂ ਤੋਂ ਬਗੈਰ ਇਹ ਮਨੁੱਖ ਉਸ ਪਰਮਾਤਮਾ ਵਿੱਚ ਸਮਾ ਨਹੀਂ ਸਕਦਾ। ਇਹ ਜੀਵ ਇਸਤਰੀ ਪਰਮਾਤਮਾ ਨੂੰ ਮਿਲਾਪ ਹਾਸਲ ਨਹੀਂ ਕਰ ਸਕਦੀ। ਗੁਣ ਸਾਰ ਨਾ ਜਾਣੀ ਭਰਮ ਭੁਲਾਣੀ, ਜੋਬਨ ਬਾਦ ਗਵਾਇਆ ਹੈ। ਤੇ ਇਹ ਜਿਹੜਾ ਜੀਵ ਹੈ, ਇਹਨੇ ਪਰਮਾਤਮਾ ਦੇ ਗੁਣਾਂ ਦੀ ਸਾਰ ਨੂੰ ਨਹੀਂ ਜਾਣਿਆ। ਭਰਮ ਦੇ ਵਿੱਚ ਇਹ ਭੁੱਲੀ ਜੀਵ ਇਸਤਰੀ ਨੇ ਜੋਬਨ ਬਾਦ ਗਵਾਇਆ ਹੈ। ਆਪਣੀ ਜਿਹੜੀ ਭਰ ਜਵਾਨੀ ਹੈ, ਜਿਹੜੀ ਜਵਾਨ ਉਮਰ ਹੈ, ਉਸ ਪਰਮਾਤਮਾ ਪਤੀ ਦੇ ਪਿਆਰ ਤੋਂ ਬਗੈਰ ਉਹਦੇ ਗੁਣਾਂ ਦੀ ਸਾਰ ਇਹਨੇ ਜਾਣੀ ਨਹੀਂ ਹੈ। ਭਰਮ ਦੇ ਵਿੱਚ ਭੁੱਲੀ ਹੋਈ ਆ, ਵਿਕਾਰਾਂ ਵਿੱਚ ਪੈ ਕਰਕੇ ਆਪਣਾ ਇਹਨਾਂ ਜਿਹੜਾ ਜੋਬਨ ਦਾ ਸਮਾਂ ਸੀ, ਜਵਾਨੀ ਦਾ ਸਮਾਂ ਹੈ, ਉਹ ਇਹਨੇ ਵਿਅਸਤ ਹੀ ਗਵਾ ਲਿਆ ਏ। ਵਰ ਘਰ ਦਰਸ਼ਨ, ਵਰ ਘਰ ਦਰ ਦਰਸ਼ਨ ਨਹੀਂ ਜਾਤਾ, ਪਿਰ ਕਾ ਸਹਿਜ ਨਾ ਪਾਇਆ। ਤੇ ਵਿਕਾਰਾਂ ਦੇ ਵਿੱਚ ਮੈਲੀ ਹੋਣ ਕਰਕੇ ਇਹਨੇ ਪਰਮਾਤਮਾ ਵਰ ਪਤੀ ਨੂੰ ਪ੍ਰਾਪਤ ਨਹੀਂ ਕੀਤਾ। ਨਾ ਉਹਦੇ ਘਰ ਬਾਰੇ ਇਹਨੇ ਜਾਣਿਆ ਹੈ, ਨਾ ਉਹਦੇ ਦਰ ਪਰਮਾਤਮਾ ਤੇ ਇਹ ਪਹੁੰਚੀ ਹੈ, ਨਾ ਇਹਨੇ ਉਸ ਪਰਮਾਤਮਾ ਦਾ ਦਰਸ਼ਨ ਕੀਤਾ ਹੈ। ਪਿਰ ਕਾ ਸਹਿਜ ਨਾ ਪਾਇਆ ਤੇ ਨਾ ਇਹਨੂੰ ਉਸ ਪਰਮਾਤਮਾ ਪਤੀ ਦੇ ਨਾਲ ਪਿਆਰ ਹੋਇਆ ਹੈ, ਨਾ ਇਹ ਉਸ ਭਾਗ ਵਾਲੀ ਬਣੀ ਹੈ। ਸਤਿਗੁਰ ਪੂਛ ਨਾ ਮਾਰਗ ਚਾਲੀ, ਸੂਤੀ ਰੈਨ ਵਿਹਾਣੇ। ਇਹ ਜੀਵ ਇਸਤਰੀ ਵਿਕਾਰਾਂ ਵਿੱਚ ਭੁੱਲੀ ਹੋਈ ਹੈ, ਦੁਨੀਆ ਵਿੱਚ ਹੀ ਸਦਾ ਖਚਤ ਰਹੀ ਹੈ। ਮਨੁੱਖ ਕਿਸ ਵਾਸਤੇ ਇਸ ਦੁਨੀਆ ਤੇ ਆਇਆ ਹੈ? ਸਤਿਗੁਰੂ ਨੂੰ ਪੁੱਛ ਕਰਕੇ ਇਹਨੇ ਕਦੀ ਮਾਰਗ ਤੇ ਨਹੀਂ ਚੱਲਣਾ ਕੀਤਾ ਕਿ ਜੋ ਸਤਿਗੁਰਾਂ ਨੇ ਸਾਨੂੰ ਮਾਰਗ ਦੱਸਿਆ ਹੈ ਸੱਚ ਦਾ, ਧਰਮ ਦਾ, ਗੁਰੂ ਵਾਲਾ ਬਣਨਾ, ਬਾਣੀ ਪੜ੍ਹਨੀ ਆ, ਨਾਮ ਜਪਣਾ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਸਤਿਗੁਰ ਪੂਛ ਨਾ ਮਾਰਗ ਚਾਲੀ, ਇਹ ਜਿਹੜੀ ਜੀਵ ਇਸਤਰੀ ਹੈ, ਇਹ ਮਨੁੱਖ ਹੈ, ਇਹਨੇ ਗੁਰੂ ਨੂੰ ਪੁੱਛ ਕਰਕੇ ਕਦੀ ਸੱਚ ਦੇ ਰਸਤੇ ਤੇ ਚੱਲਿਆ ਨਹੀਂ ਹੈ ਤੇ ਸੁੱਤੀ ਰੈਣ ਵਿਹਾਣੀ। ਸਾਰੀ ਰਾਤ ਹੀ ਇਹ ਜ਼ਿੰਦਗੀ ਰੂਪੀ ਰਾਤ ਇਹਨੇ ਸੌਂ ਕਰਕੇ ਲੰਘਾ ਲਈ ਹੈ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਸੁੱਤਿਆਂ ਹੀ ਸਤਿਗੁਰੂ ਜੀ ਕਹਿਣ ਲੱਗੇ ਕਿ ਇਹ ਮਨੁੱਖ ਨੇ, ਜੀਵ ਨੇ ਆਪਣੀ ਸਾਰੀ ਜ਼ਿੰਦਗੀ ਰੂਪੀ ਰਾਤ ਲੰਘਾ ਲਈ ਹੈ ਵਿਕਾਰਾਂ ਵਿੱਚ ਖਚਤ ਹੋ ਕਰਕੇ, ਤੇ ਗੁਰੂ ਨੂੰ ਪੁੱਛ ਕਰਕੇ ਕਦੇ ਸੱਚ ਦੇ ਮਾਰਗ ਤੇ ਚੱਲਿਆ ਨਹੀਂ। ਨਾਨਕ ਬਾਲ ਤਨ ਰਾਂਢੇਪੈ, ਬਿਨ ਪਿਰ ਧਨ ਕੁਮਲਾਣੀ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਹੇ ਨਾਨਕ, ਜਿਹੜੀ ਜੀਵ ਇਸਤਰੀ ਨੇ, ਇੱਕ ਬੱਚੀ ਨੇ ਪਰਮਾਤਮਾ ਪਿਰ ਦਾ ਪਿਆਰ ਨਹੀਂ ਮਾਣਿਆ, ਖਸਮ ਵਾਲੀ ਨਹੀਂ ਬਣੀ, ਔਗਣਾਂ ਦੇ ਵਿੱਚ ਮੈਲੀ ਸਦਾ ਰਹੀ ਹੈ, ਨਾਨਕ ਬਾਲ ਤਨ ਰਾਂਢੇਪੈ। ਉਹਨੂੰ ਇੰਜ ਸਮਝਣਾ ਕਰੋ ਕਿ ਉਹ ਬਚਪਨ ਦੇ ਵਿੱਚ ਹੀ ਰੰਡੇਪੇ ਵਾਲੀ ਹੋ ਗਈ, ਉਹਦਾ ਖਸਮ ਪਤੀ ਜਿਹੜਾ ਉਹ ਚੜ੍ਹਾਈ ਕਰ ਗਿਆ ਹੈ। ਕਿ ਜਿਹੜੇ ਮਨੁੱਖ ਨੇ ਪਰਮਾਤਮਾ ਦਾ ਨਾਮ ਨਹੀਂ ਕਦੇ ਜਪਿਆ, ਆਪਣੀ ਜ਼ਿੰਦਗੀ ਜਿਹੜੀ ਹੈ ਉਹ ਵਿਅਰਥ ਵੀ ਗਵਾਈ ਹੈ। ਸਤਿਗੁਰੂ ਜੀ ਕਹਿਣ ਲੱਗੇ ਕਿ ਉਹ ਬਾਲ ਤਨ, ਬਚਪਨ ਦੇ ਵਿੱਚ ਹੀ ਜੀਵ ਇਸਤਰੀ ਰੰਡੇਪੇ ਵਾਲੀ ਹੋ ਗਈ ਹੈ। ਬਿਨ ਪਿਰ ਧਨ ਕੁਮਲਾਣੀ, ਬਿਨਾਂ ਪਰਮਾਤਮਾ ਪਤੀ ਦੇ ਪਿਆਰ ਤੋਂ ਇਹਦਾ ਜਿਹੜਾ ਜੀਵਨ ਹੈ ਉਹ ਕੁਮਲਾਇਆ ਹੋਇਆ ਹੈ, ਸੁੰਗੜਿਆ ਹੋਇਆ ਹੈ, ਨਿਰਾਸ਼ ਹੈ। ਬਾਬਾ ਮੈਂ ਵਰ ਦੇਹ, ਮੈਂ ਹਰ ਵਰ ਭਾਵੈ, ਤਿਸ ਕੀ ਬਲ ਰਾਮ ਜੀਓ। ਤੇ ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰੋ, ਸਾਨੂੰ ਉਹ ਪਰਮਾਤਮਾ ਪਤੀ ਦਾ ਵਰ ਬਖਸ਼ਿਸ਼ ਕਰੋ। ਮੈਂ ਹਰ ਵਰ ਭਾਵੇ, ਉਹ ਪਰਮਾਤਮਾ ਪਤੀ ਮੈਨੂੰ ਭਾ ਜਾਵੇ ਤੇ ਮੈਂ ਉਸ ਪਰਮਾਤਮਾ ਤੋਂ ਸਦਕੇ ਤੇ ਵਾਰਨੇ ਜਾਂਦੀ ਹਾਂ। ਰਵ ਰਹਿਆ ਜੁਗ ਚਾਰ ਤ੍ਰਿਭਵਨ ਬਾਣੀ, ਜਿਸ ਕੀ ਬਲ ਰਾਮ ਜੀਓ। ਉਹ ਪਰਮਾਤਮਾ ਪਤੀ ਜਿਹੜਾ ਸਾਰੀਆਂ ਹੀ ਥਾਵਾਂ ਵਿੱਚ ਰਵਿਆ ਹੈ, ਚਾਰ ਯੁੱਗਾਂ ਦੇ ਅੰਦਰ, ਤਿੰਨਾਂ ਭਵਨਾਂ ਦੇ ਅੰਦਰ ਬਾਣੀ ਜਿਹਦੀ ਸੱਚੀ ਹੈ। ਜਿਸ ਪਰਮਾਤਮਾ ਦਾ ਹੁਕਮ ਸੱਚਾ ਹੈ, ਮੈਂ ਉਸ ਪਰਮਾਤਮਾ ਦੇ ਕੋਲੋਂ ਵਾਰਨੇ ਤੇ ਬਲਿਹਾਰ ਲੈਣ ਜਾਂਦੀ ਹਾਂ। ਤ੍ਰਿਭਵਨ ਕੰਤ ਰਵੈ ਸੁਹਾਗਣ, ਅਵਗਣਵੰਤੀ ਦੂਰੇ। ਜਿਹੜਾ ਪਰਮਾਤਮਾ ਤਿੰਨਾਂ ਭਵਨਾਂ ਦੇ ਵਿੱਚ ਰਵ ਰਿਹਾ ਹੈ, ਕੰਤ ਪਰਮਾਤਮਾ ਪਤੀ ਹੈ।
ਜਿਹੜੀ ਸੁਹਾਗਵਤੀ ਉਹ ਪਰਮਾਤਮਾ ਨੂੰ ਪਾ ਲੈਂਦੀ ਹੈ, ਤੇ ਅਵਗਣਵੰਤੀ ਦੂਰੇ, ਜਿਸ ਮਨੁੱਖ ਦੇ ਅੰਦਰ ਸਦਾ ਔਗਣ ਹੈ, ਠੱਗੀ ਠੋਰੀ ਹੈ, ਮਨ ਤੇ ਵਿਕਾਰਾਂ ਦੀ ਮੈਲ ਹੈ, ਉਹ ਅਵਗਣਵੰਤੀ ਜਿਹੜੀ ਉਹ ਸਦਾ ਹੀ ਇਸਤਰੀ ਪਰਮਾਤਮਾ ਪਤੀ ਤੋਂ ਦੂਰ ਰਹਿੰਦੀ ਆ। ਜੈਸੀ ਆਸਾ ਤੈਸੀ ਮਨਸਾ ਪੂਰ ਰਹਿਆ ਭਰਪੂਰੇ। ਜਿਹੋ ਜਿਹੀ ਇਸ ਜੀਵ ਦੀ ਆਸਾ ਹੈ, ਜਿਹੋ ਜਿਹੀ ਕੋਈ ਗੁਰੂ ਘਰ ਆਸ ਲੈ ਕਰਕੇ ਆਵੇਗਾ, ਮੰਗ ਮੰਗੇਗਾ, ਜਿਸ ਤਰ੍ਹਾਂ ਦਾ ਮਨ ਲੈ ਕਰਕੇ ਗੁਰੂ ਘਰ ਬੈਠੇਗਾ, ਉਹੋ ਜਿਹੀ ਆਸ ਇਸ ਮਨੁੱਖ ਦੀ ਉਹ ਪਰਮਾਤਮਾ ਪੂਰੀ ਕਰਦਾ ਹੈ। ਤੇ ਸਾਰਾ ਕੁਝ ਹੀ ਉਹ ਪਰਮਾਤਮਾ ਦੇ ਖਜ਼ਾਨੇ ਜਿਹੜੇ ਹਨ ਉਹ ਭਰਪੂਰ ਨੇ, ਉਹ ਪਰਮਾਤਮਾ ਭਰਿਆ ਹੋਇਆ ਹੈ। ਹਰ ਕੀ ਨਾਰ ਸੋ ਸਰਬ ਸੁਹਾਗਣ, ਰਾਂਡ ਨਾ ਮੈਲੇ ਵੇਸੇ। ਜਿਹੜੀ ਜੀਵ ਇਸਤਰੀ ਪਰਮਾਤਮਾ ਦੀ ਨਾਰ ਆ, ਉਹ ਪਰਮਾਤਮਾ ਨੂੰ ਪਤੀ ਜਿਹੜਾ ਮਨੁੱਖ ਬਣਾ ਲੈਂਦਾ ਏ, ਉਹ ਸਦਾ ਹੀ ਸੁਹਾਗਣ ਰਹਿੰਦੀ। ਰਾਂਡ ਨਾ ਮੈਲੇ ਵੇਸੇ। ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਉਹ ਜਿਹੜਾ ਜੀਵ ਹੈ, ਜਿਹਨੇ ਪਰਮਾਤਮਾ ਪਤੀ ਨੂੰ ਪ੍ਰਾਪਤ ਕਰ ਲਿਆ ਏ, ਉਹ ਸਦਾ ਹੀ ਸੁਹਾਗ ਵਾਲੀ ਜੀਵ ਇਸਤਰੀ ਰਹਿੰਦੀ ਆ, ਉਹਨੂੰ ਕਦੇ ਵੀ ਰੰਡੇਪਾ ਨਹੀਂ ਆਉਂਦਾ, ਉਹਦਾ ਪਰਮਾਤਮਾ ਕਦੇ ਖਸਮ ਜਿਹੜਾ ਹੈ ਉਹ ਮਰਦਾ ਨਹੀਂ। ਕਿਉਂਕਿ ਪਰਮਾਤਮਾ ਪਤੀ ਜਿਸ ਮਨੁੱਖ ਦਾ ਬਣ ਜਾਵੇ, ਉਹ ਕਦੇ ਵੀ ਜੀਵ ਇਸਤਰੀ ਰਾਂਡ ਨਹੀਂ ਹੁੰਦੀ। ਨਾ ਉਹ ਮਰੇ ਨਾ ਹੋਵੈ ਸੋਗ, ਦੇਂਦਾ ਰਹੇ ਨਾ ਚੂਕੈ ਭੋਗ। ਕਿਉਂਕਿ ਉਹ ਪਰਮਾਤਮਾ ਕਦੇ ਮਰਦਾ ਨਹੀਂ, ਨਾ ਕਦੇ ਉਸ ਪਰਮਾਤਮਾ ਦਾ ਸੋਗ ਕੀਤਾ ਜਾਂਦਾ ਹੈ। ਤਾਂ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਜਿਨ੍ਹਾਂ ਨੇ ਜੀਵ ਇਸਤਰੀਆਂ ਨੇ ਉਹ ਪਰਮਾਤਮਾ ਪਤੀ ਨੂੰ ਆਪਣਾ ਪਤੀ ਮੰਨ ਲਿਆ, ਉਹ ਸਦਾ ਸੁਹਾਗਵੰਤੀਆਂ ਹਨ, ਉਹ ਕਦੇ ਵੀ ਰਾਂਡ ਨਾ ਉਹਨਾਂ ਦਾ ਮੈਲਾ ਵੇਸ ਹੁੰਦਾ ਏ। ਨਾਨਕ ਮੈਂ ਵਰ ਸਾਚਾ ਭਾਵੈ, ਜੁਗ ਜੁਗ ਪ੍ਰੀਤਮ ਤੈਸੇ। ਤੇ ਸਤਿਗੁਰੂ ਜੀ, ਉਹ ਪਰਮਾਤਮਾ ਜਿਹੜਾ ਵਰ ਆ ਪਤੀ, ਉਹ ਸੱਚਾ ਮੈਨੂੰ ਭਾ ਗਿਆ ਏ। ਜਿਹੜਾ ਜੁਗਾਂ ਜੁਗੰਤਰਾਂ ਦੇ ਵਿੱਚ ਪ੍ਰੀਤਮ ਆ, ਉਹ ਤੈਸੇ ਦਾ ਤੈਸਾ ਹੀ, ਉਹ ਕਦੇ ਵੀ ਵੱਧਦਾ ਘਟਦਾ ਨਹੀਂ ਆ। ਬਾਬਾ ਲਗਨ ਲਗਾਏ ਹੰਗ ਭੀ ਵੰਝਾਂ ਸਹੁਰੈ ਬਲਰਾਮ ਜੀਓ। ਸਤਿਗੁਰੂ ਜੀ, ਇਹ ਸਾਡੇ ਤੇ ਕਿਰਪਾ ਕਰੋ ਕਿ ਇਹ ਲਗਨ ਕਢਾਓ। ਜਿਸ ਤਰ੍ਹਾਂ ਲੋਕ ਪੰਡਤਾਂ ਦੇ ਕੋਲ ਜਾ ਕਰਕੇ ਮਹੂਰਤ ਕਢਾਉਂਦੇ ਹਨ, ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਸਤਿਗੁਰੂ ਜੀ, ਸਾਡਾ ਇਹ ਲਗਨ ਮਹੂਰਤ ਤੁਸੀਂ ਆਪ ਕੱਢ ਦਿਓ ਕਿ ਅਸੀਂ ਉਸ ਪਰਮਾਤਮਾ ਨੂੰ ਪਤੀ ਮੰਨ ਲਈਏ ਤੇ ਸਾਡਾ ਸੋਹਣਾ ਮਹੂਰਤ ਹੈ ਜਿਹੜਾ ਉਹ ਨਿਕਲ ਜਾਵੇ ਤੇ ਅਸੀਂ ਵੀ ਉਸ ਪਰਮਾਤਮਾ ਦੇ ਸਹੁਰੇ ਘਰ ਜਾ ਕਰਕੇ ਤੇ ਵਸਣਾ ਕਰੀਏ।
ਸਾਹਾ ਹੁਕਮ ਰਜਾਏ, ਸੋ ਨਾ ਟਲੈ ਜੋ ਪ੍ਰਭ ਕਰੈ ਬਲਰਾਮ ਜੀਉ। ਜਿਹੜਾ ਸਾਹਾ ਪਰਮਾਤਮਾ ਨੇ ਲਿਖਿਆ ਹੈ, ਜੋ ਪਰਮਾਤਮਾ ਦਾ ਹੁਕਮ ਹੈ, ਉਹ ਕਦੇ ਟਲ ਨਹੀਂ ਸਕਦਾ। ਉਹਦੀ ਰਜ਼ਾ ਵਿੱਚ ਇਸ ਮਨੁੱਖ ਨੂੰ ਰਹਿਣਾ ਪੈਂਦਾ ਹੈ। ਜੋ ਪ੍ਰਭ ਕਰੇ ਸੋ ਬਲਰਾਮ ਜੀਉ। ਜੋ ਕੁਝ ਵੀ ਉਹ ਪਰਮਾਤਮਾ ਕਰਦਾ ਹੈ, ਉਸ ਪਰਮਾਤਮਾ ਤੋਂ ਵਾਰਨੇ ਤੇ ਸਦਕੇ ਜਾਣਾ ਚਾਹੀਦਾ ਹੈ। ਕਿਰਤ ਪਾਇਆ ਕਰਤੈ ਕਰ ਪਾਇਆ, ਮੇਟ ਨਾ ਸਕੈ ਕੋਈ। ਇਹ ਜੀਵਾਂ ਦਾ ਜਿਹੜਾ ਧੁਰ ਮਸਤਕ ਦਾ ਕਿਰਤ ਪਰਮਾਤਮਾ ਨੇ ਪਾਇਆ, ਇਹਦੇ ਮੰਦੇ ਚੰਗੇ ਕਰਮ ਲਿਖੇ ਆ। ਜਿਸ ਤਰ੍ਹਾਂ ਇਹਦਾ ਜੀਵਨ ਬਤੀਤ ਹੋਇਆ ਹੈ, ਉਹ ਪਰਮਾਤਮਾ ਨੇ ਇਹਦੇ ਲੇਖ ਲਿਖੇ ਆ। ਕਿਰਤ ਇਹਦੇ ਮੱਥੇ ਦਾ ਪਾਇਆ ਹੈ, ਉਹੋ ਹੀ ਇਹਨੂੰ ਭੋਗਣਾ ਪਵੇਗਾ, ਕਰਨਾ ਪਵੇਗਾ। ਮੇਟ ਨਾ ਸਕੇ ਕੋਈ। ਉਸ ਪਰਮਾਤਮਾ ਦੇ ਲਿਖੇ ਹੋਏ ਕਰਮਾਂ ਨੂੰ ਕੋਈ ਵੀ ਮਨੁੱਖ ਮੇਟ ਨਹੀਂ ਸਕਦਾ। ਜਾਂਝੀ ਨਾਉ ਨਰੇ ਨਹਿ ਕੇਵਲ, ਰਵ ਰਹਿਆ ਤਿਹ ਲੋਈ। ਉਹ ਪਰਮਾਤਮਾ ਆਪ ਹੀ ਫਿਰ ਜਾਂਝੀ ਬਣ ਕੇ, ਲਾੜਾ ਬਣ ਕੇ ਇਸ ਜੀਵ ਇਸਤਰੀ ਨੂੰ ਵਿਆਹੁਣ ਵਾਸਤੇ ਆਉਂਦਾ, ਜਿਹੜਾ ਪਰਮਾਤਮਾ ਆਪ ਸੁਤੰਤਰ ਹੈ ਤੇ ਤਿੰਨਾਂ ਭਵਨਾਂ ਦੇ ਵਿੱਚ ਉਹ ਰਵ ਰਹਿਆ ਹੈ, ਸਾਰੇ ਥਾਵਾਂ ਤੇ ਉਹ ਪਰਮਾਤਮਾ ਮੌਜੂਦ ਹੈ। ਮਾਏ ਨਿਰਾਸੀ ਰੋਏ ਵਿਛੁੰਨੀ, ਬਾਲੀ ਬਾਲੈ ਹਿਤੇ। ਜਿਸ ਤਰ੍ਹਾਂ ਇੱਕ ਮਾਂ ਆਪਣੀ ਧੀ ਨੂੰ ਪਤੀ ਦੇ ਨਾਲ ਵਿਆਹ ਤੋਂ ਬਾਅਦ ਤੋਰਨ ਲੱਗਿਆਂ ਰੋਂਦੀ ਹੈ, ਕਿਉਂਕਿ ਉਹਦਾ ਵਿਛੋੜਾ ਹੁੰਦਾ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਮਾਏ ਨਿਰਾਸੀ, ਮਾਂ ਜਿਹੜੀ ਉਹ ਨਿਰਾਸ਼ ਹੋ ਕਰਕੇ ਰੋਂਦੀ ਹੈ, ਕਿਉਂਕਿ ਉਹਦਾ ਬਾਲੀ ਬਾਲੇ ਉਹਨਾਂ ਦੋਵਾਂ ਦਾ ਆਪਸ ਦੇ ਵਿੱਚ ਪਤੀ ਤੇ ਪਤਨੀ ਦਾ ਪਿਆਰ ਹੇਤ ਜਿਹੜਾ ਉਹ ਵੱਧ ਜਾਂਦਾ ਹੈ। ਤੇ ਦੂਸਰੇ ਅਰਥ ਇਸ ਪੰਕਤੀ ਦੇ ਬਣਦੇ ਹਨ ਕਿ ਇਹ ਜਿਹੜੀ ਮਾਇਆ ਹੈ, ਇਹ ਤਾਂ ਰੋਂਦੀ ਹੈ ਕਿ ਇਹ ਜਿਹੜਾ ਜੀਵ ਹੈ ਉਸ ਪਰਮਾਤਮਾ ਪਤੀ ਦੇ ਨਾਲ ਜੁੜ ਚੱਲਿਆ ਹੈ ਤੇ ਇਹ ਇਹਦੇ ਨਾਲੋਂ ਵਿਛੜ ਕਰਕੇ ਮਾਇਆ ਵੀ ਰੋਂਦੀ ਹੈ। ਨਾਨਕ ਸਾਚ ਸ਼ਬਦ ਸੁਖ ਬਹਿਲੀ, ਗੁਰ ਚਰਨੀ ਪ੍ਰਭ ਚੇਤੇ। ਸਤਿਗੁਰੂ ਜੀ ਕਹਿਣ ਲੱਗੇ ਕਿ ਉਹ ਪਰਮਾਤਮਾ ਸੱਚਾ ਹੈ, ਉਹਦਾ ਸ਼ਬਦ ਸੱਚਾ ਹੈ। ਜਿਹੜਾ ਮਨੁੱਖ ਗੁਰੂ ਦੇ ਨਾਲ ਚਿੱਤ ਲਾ ਕਰਕੇ ਚਰਨਾਂ ਦੇ ਨਾਲ ਆਪਣਾ ਚਿੱਤ ਜੋੜ ਲੈਂਦਾ ਹੈ, ਉਹ ਸ਼ਬਦ ਦੇ ਰਾਹੀਂ ਸਦਾ ਹੀ ਸੁੱਖ ਮਾਣਦਾ ਹੈ। ਉਹਨੂੰ ਪਰਮਾਤਮਾ ਮਹਿਲ ਦਾ, ਦਰ ਘਰ ਦਾ ਸੁੱਖ ਸਦਾ ਪ੍ਰਾਪਤ ਹੁੰਦਾ ਹੈ। ਬਾਬਲ ਦਿੱਤੜੀ ਦੂਰ ਨ ਆਵੈ, ਘਰ ਪੇਈਐ ਬਲਰਾਮ ਜੀਉ।
ਉਹ ਸਤਿਗੁਰੂ ਨੇ ਇਸ ਜੀਵ ਇਸਤਰੀ ਨੂੰ ਇੰਨੀ ਦੂਰ ਜਿਹੜੇ ਇਸ ਮਾਇਆ ਤੋਂ ਪਰਮਾਤਮਾ ਦੇ ਨਾਲ ਤੋਰ ਦਿੱਤਾ ਹੈ, ਵਿਆਹ ਦਿੱਤਾ ਹੈ। ਬਾਬਲ ਦਿੱਤੜੀ ਦੂਰ ਨਾ ਆਵੈ, ਕਿ ਉਹ ਦੁਬਾਰਾ ਇਸ ਮਾਇਆ ਦੇ ਨਾਲ ਜੁੜਦੀ ਨਹੀਂ। ਕਿ ਇਸ ਪੇਕੇ ਘਰ ਵਿੱਚ ਮਾਇਆ ਦੇ ਵਿੱਚ, ਵਿਕਾਰਾਂ ਦੇ ਵਿੱਚ ਜੀਵ ਇਸਤਰੀ ਖਚਤ ਨਹੀਂ ਹੁੰਦੀ। ਉਹ ਸਤਿਗੁਰੂ ਨੇ ਐਡੀ ਦੂਰ ਇਹਨੂੰ ਵਿਆਹ ਦਿੱਤਾ, ਉਹ ਪਰਮਾਤਮਾ ਦੇ ਦੂਰ ਇਹਨੂੰ ਭੇਜ ਦਿੱਤਾ ਹੈ। ਘਰ ਪਈਐ ਬਲਰਾਮ ਜੀਓ, ਤੇ ਜਦੋਂ ਇਹ ਉਸ ਘਰ ਵਿੱਚ ਚਲ ਜਾਂਦੀ ਹੈ ਤੇ ਫਿਰ ਇਹ ਜੀਵ ਇਸਤਰੀ ਉਸ ਪਰਮਾਤਮਾ ਤੋਂ ਵਾਰਨੇ ਤੇ ਬਲਿਹਾਰਨੇ ਜਾਂਦੀ ਹੈ। ਰਹਸੀ ਵੇਖ ਹਦੂਰ ਪਿਰ ਰਾਵੀ ਘਰ ਸੋਹੀਐ ਬਲਰਾਮ ਜੀਓ। ਇਹ ਫਿਰ ਜੀਵ ਇਸਤਰੀ ਉਸ ਪਰਮਾਤਮਾ ਨੂੰ ਵੇਖ ਕਰਕੇ ਤੇ ਪ੍ਰਸੰਨ ਹੁੰਦੀ ਹੈ, ਕਿਉਂਕਿ ਉਹ ਪਰਮਾਤਮਾ ਇਹਦੇ ਹਦੂਰ ਸਦਾ ਕੋਲ ਵਸਦਾ ਹੈ। ਘਰ ਸੋਹੀਐ ਬਲਰਾਮ ਜੀਓ, ਜਦੋਂ ਇਹ ਉਸ ਪਰਮਾਤਮਾ ਦੇ ਘਰ ਵਿੱਚ ਜੀਵ ਇਸਤਰੀ ਫਿਰ ਉਸ ਪਰਮਾਤਮਾ ਨੂੰ ਸੋਹਣੀ ਲੱਗਦੀ ਆ। ਸਾਚੇ ਪਿਰ ਲੋੜੀ ਪ੍ਰੀਤਮ ਜੋੜੀ ਮਤ ਪੂਰੀ ਪ੍ਰਧਾਨੇ। ਉਹ ਸੱਚੇ ਪਰਮਾਤਮਾ ਪਤੀ ਨੂੰ ਇਸ ਜੀਵ ਦੀ ਸਦਾ ਲੋੜ ਹੈ। ਉਹ ਪ੍ਰੀਤਮ ਪਰਮਾਤਮਾ ਨੇ ਆਪ ਹੀ ਇਹਨੂੰ ਆਪਣੇ ਨਾਲ ਜੋੜਿਆ ਹੈ। ਇਹਦੀ ਜਿਹੜੀ ਸਿਰ ਮੱਤ ਹੈ, ਇਹ ਸਾਰਿਆਂ ਨੂੰ ਸ੍ਰੇਸ਼ਟ ਜੀਵ ਇਸਤਰੀ ਦੀ ਹੋ ਜਾਂਦੀ ਹੈ। ਸ਼੍ਰੋਮਣੀ ਤੇ ਪ੍ਰਧਾਨ ਇਹ ਜੀਵ ਇਸਤਰੀ ਮੰਨੀ ਜਾਂਦੀ। ਮਨੁੱਖ ਜਦੋਂ ਪਰਮਾਤਮਾ ਨਾਲ ਜੁੜ ਜਾਂਦਾ ਹੈ। ਸੰਜੋਗੀ ਮੇਲਾ ਥਾਨ ਸੁਹੇਲਾ ਗੁਣਵੰਤੀ ਗੁਰ ਗਿਆਨੇ। ਤੇ ਪਰ ਇਸ ਜੀਵ ਦਾ ਉਸ ਪਰਮਾਤਮਾ ਦੇ ਨਾਲ ਸੰਜੋਗਾਂ ਕਰਕੇ ਹੀ ਮੇਲ ਹੁੰਦਾ ਹੈ। ਫਿਰ ਸੱਚੇ ਥਾਨ ਵਾਲੀ ਸਦਾ ਇਹ ਸੁਹੇਲੀ ਬਣ ਜਾਂਦੀ ਹੈ। ਗੁਣਵੰਤੀ ਗੁਰ ਗਿਆਨੇ, ਗੁਰੂ ਦੇ ਗਿਆਨ ਕਰਕੇ ਜੀਵ ਇਸਤਰੀ ਗਿਆਨ ਵਾਲੀ ਬਣ ਜਾਂਦੀ, ਇਹਨੂੰ ਚੰਗੀ ਮੱਤ ਤੇ ਸੁਮੱਤ ਆ ਜਾਂਦੀ। ਸੰਜੋਗਾਂ ਦੇ ਨਾਲ ਇਹਦਾ ਪਰਮਾਤਮਾ ਦੇ ਨਾਲ ਮੇਲ ਹੁੰਦਾ ਹੈ। ਸਤ ਸੰਤੋਖ ਸਦਾ ਸੱਚ ਪੱਲੇ, ਸੱਚ ਬੋਲੇ ਪਿਰ ਪਾਏ। ਫਿਰ ਜਦੋਂ ਇਹ ਮਨੁੱਖ ਪਰਮਾਤਮਾ ਦਾ ਨਾਮ ਧਿਆਉਂਦਾ ਹੈ, ਇਹਦੇ ਕੋਲ ਫਿਰ ਝੂਠ ਦੂਰ ਹੋ ਜਾਂਦਾ ਹੈ, ਠੱਗੀ ਠੋਰੀ ਦੂਰ ਹੋ ਜਾਂਦੀ, ਇਹਦੇ ਅੰਦਰ ਵਾਸ਼ਨਾ ਤ੍ਰਿਸ਼ਨਾ ਨਹੀਂ ਰਹਿੰਦੀ। ਫਿਰ ਹੁੰਦਾ ਕੀ ਹੈ? ਸਤ ਸੰਤੋਖ ਸਦਾ ਸੱਚ ਪੱਲੇ। ਇਸ ਮਨੁੱਖ ਦੇ ਅੰਦਰ ਫਿਰ ਸਦਾ ਹੀ ਸੱਚ ਰਹਿੰਦਾ ਹੈ, ਕਦੀ ਇਹ ਮਨੁੱਖ ਝੂਠ ਨਹੀਂ ਬੋਲਦਾ। ਇਹਦੇ ਅੰਦਰ ਸੰਤੋਖ ਪੈਦਾ ਹੁੰਦਾ ਹੈ, ਇਹਦੀਆਂ ਵਾਸ਼ਨਾ ਤ੍ਰਿਸ਼ਨਾ ਬੁਝ ਜਾਂਦੀਆਂ ਨੇ। ਸਦਾ ਹੀ ਇਹ ਪਰਮਾਤਮਾ ਸੱਚ ਦੇ ਪੱਲੇ ਵਿੱਚ ਰਹਿੰਦਾ। ਸਦਾ ਮਨੁੱਖ ਫਿਰ ਸੱਚ ਹੀ ਬੋਲਦਾ ਜਿਹੜਾ ਪਰਮਾਤਮਾ ਨੂੰ ਪਾ ਜਾਂਦਾ ਏ। ਨਾਨਕ ਵਿਛੜ ਨਾ ਦੁੱਖ ਪਾਏ, ਗੁਰਮਤਿ ਅੰਕ ਸਮਾਏ। ਗੁਰੂ ਨਾਨਕ ਦੇਵ ਮਹਾਰਾਜ ਜੀ ਅਖੀਰ ਵਿੱਚ ਕਹਿ ਰਹੇ ਹਨ ਕਿ ਹੇ ਨਾਨਕ, ਉਹ ਜੀਵ ਇਸਤਰੀ ਕਦੇ ਵਿਛੜ ਕੇ ਦੁੱਖ ਨਹੀਂ ਪਾਉਂਦੀ। ਉਹ ਕਿਹੜਾ ਜੀਵ ਆ ਜਿਹੜਾ ਕਦੇ ਵੀ ਵਿਛੜਦਾ ਨਹੀਂ, ਪਰਮਾਤਮਾ ਨੂੰ ਦੁੱਖ ਨਹੀਂ ਪਾਉਂਦਾ? ਗੁਰਮਤਿ ਅੰਕ ਸਮਾਏ, ਜਿਹੜਾ ਗੁਰੂ ਦੀ ਮੱਤ ਲੈ ਕਰਕੇ, ਗੁਰੂ ਦੇ ਦੱਸੇ ਮਾਰਗ ਉੱਤੇ ਚੱਲ ਕਰਕੇ ਉਸ ਪਰਮਾਤਮਾ ਦੇ ਅੰਕ ਵਿੱਚ, ਅੰਗਾਂ ਦੇ ਵਿੱਚ ਸਮਾ ਜਾਂਦਾ ਹੈ, ਉਹ ਕਦੇ ਵੀ ਪਰਮਾਤਮਾ ਤੋਂ ਜੀਵ ਇਸਤਰੀ ਵਿਛੜਦੀ ਨਹੀਂ, ਮਨੁੱਖ ਵਿਛੜਦਾ ਨਹੀਂ ਹੈ ਤੇ ਕਦੇ ਵੀ ਉਹਨੂੰ ਦੁੱਖ ਜਿਹੜੇ ਹਨ ਉਹ ਪੋ ਨਹੀਂ ਸਕਦੇ, ਕਦੇ ਵੀ ਉਹਨੂੰ ਦੁੱਖਾਂ ਦੀ ਪ੍ਰਾਪਤੀ ਨਹੀਂ ਹੁੰਦੀ, ਉਹ ਸਦਾ ਹੀ ਸੁਖੀ ਵਸਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਅੱਜ ਦਾ ਫਰਮਾਨ ਸਾਨੂੰ ਇਹ ਬਖਸ਼ਿਸ਼ ਕੀਤਾ ਸੀ, ਇੱਕ ਜੀਵ ਇਸਤਰੀ ਦੀ ਉਸ ਪਰਮਾਤਮਾ ਦੇ ਨਾਲ ਪ੍ਰੀਤ ਤੇ ਪਿਆਰ ਦਾ ਸਤਿਗੁਰਾਂ ਨੇ ਸਾਨੂੰ ਇਹ ਜਾਚ ਬਖਸ਼ਿਸ਼ ਕੀਤੀ ਹੈ ਕਿ ਉਹ ਪਰਮਾਤਮਾ ਦੇ ਨਾਲ ਕਿਸ ਤਰ੍ਹਾਂ ਅਸੀਂ ਜੁੜਨਾ ਹੈ। ਜੇ ਪਰਮਾਤਮਾ ਨਾਲ ਮਨੁੱਖ ਜੁੜਿਆ ਹੈ ਤੇ ਸਦਾ ਸੁਹਾਗਣ ਹੈ, ਤੇ ਜਿਹੜਾ ਮਨੁੱਖ ਪਰਮਾਤਮਾ ਦੇ ਨਾਲ ਜੁੜਿਆ ਨਹੀਂ, ਉਹ ਜਿੰਨੀ ਮਰਜ਼ੀ ਉਮਰ ਲੰਮੀ ਭੋਗ ਜਾਵੇ, ਸਤਿਗੁਰੂ ਜੀ ਕਹਿਣ ਲੱਗੇ ਕਿ ਉਹ ਬਾਲ ਅਵਸਥਾ ਦੇ ਵਿੱਚ ਹੀ ਉਹਨੂੰ ਰੰਡੇਪਾ ਏ। ਤੇ ਜਿਹੜੇ ਗੁਰਮੁਖ ਹਨ, ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਦਰ ਸੁਰਤ ਗਿਆਨ, ਗੁਰਮੁਖ ਕਦੇ ਬੁੱਢੇ ਨਹੀਂ ਹੁੰਦੇ। ਤੇ ਜਿਹੜੇ ਜੀਵ ਇਸਤਰੀ ਆ, ਇਹਨੇ ਭਰ ਜਵਾਨੀ ਦੇ ਸਮੇਂ ਵਿੱਚ ਅਹੰਕਾਰ ਵਿੱਚ, ਵਿਕਾਰਾਂ ਵਿੱਚ ਪੈ ਕਰਕੇ ਉਸ ਪਰਮਾਤਮਾ ਨੂੰ ਭੁੱਲ ਗਈ ਹੈ। ਇਹਨੇ ਕਦੇ ਇਹ ਜਾਣਿਆ ਨਹੀਂ ਆ ਕਿ ਇਹ ਜਿਹੜਾ ਪੇਕਾ ਘਰ ਸੰਸਾਰ ਏ, ਇੱਥੋਂ ਮੈਂ ਇੱਕ ਦਿਨ ਚਲੀ ਜਾਣਾ ਹੈ। ਇਹ ਅਹੰਕਾਰ ਵਿੱਚ, ਸ਼ਰਾਬ ਦੇ ਨਸ਼ੇ ਵਿੱਚ ਇਹਨੇ ਮੱਤ ਜਿਹੜਾ ਉਹ ਮਦਹੋਸ਼ ਪਈ ਹੈ। ਤੇ ਜਿਨ੍ਹਾਂ ਨੂੰ ਸਤਿਗੁਰੂ ਜੀ ਆਪਣੇ ਅੰਕ ਵਿੱਚ ਸਮਾ ਲੈਂਦੇ ਆ, ਉਹ ਕਦੇ ਵੀ ਜੀਵ ਇਸਤਰੀ ਵਿਛੜਦੀ ਨਹੀਂ ਤੇ ਦੁੱਖ ਨਹੀਂ ਪਾਉਂਦੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਇਆ ਕਰਨ, ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਸਤ ਸੰਤੋਖ ਸਦਾ ਸੱਚ ਪੱਲੇ, ਸੱਚ ਬੋਲੇ ਪਿਰ ਭਾਏ। ਨਾਨਕ ਵਿਛੜ ਨਾ ਦੁਖ ਪਾਏ, ਗੁਰਮਤਿ ਅੰਕ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।